ਜਿਹੜਾ ਸੁਖਦਾਈ ਵੇਖਣਾ ਚਾਹੁੰਦੇ ਹਾਂ। ਇਸ ਲਈ ਵਿਚਾਰ ਗੋਸ਼ਟੀ ਅੱਜ ਹੋਈ ਹੈ, ਇਸ ਤੋਂ ਬਾਅਦ ਵੀ ਹੁੰਦੀਆਂ ਰਹਿਣਗੀਆਂ। ਮੇਰਾ ਜਿਹੜਾ ਸਬਜੈਕਟ ਆ ਉਹ ਖੇਤੀਬਾੜੀ ਹੈ। ਮੈਂ ਖੇਤੀਬਾੜੀ, ਮੇਰੇ ਕੋਲ ਮਹਿਕਮਾ ਵੀ ਹੈ ਪੰਜਾਬ ਦੀ ਵਜ਼ਾਰਤ ਵਿੱਚ। ਸੋ ਖੇਤੀਬਾੜੀ ਵੀ ਇੱਕ ਚਿੰਤਾ ਹੋਈ ਪਈ ਹੈ। ਸਾਡੇ ਬੱਚੇ ਵੀ ਇਸ ਤੋਂ ਤਾਂ ਭੱਜ ਰਹੇ ਹੈ ਕਿ ਇਹਦੇ ਵਿੱਚ ਮੁਨਾਫਾ ਬਹੁਤਾ ਨਹੀਂ ਉਹਨਾਂ ਨੂੰ ਲੱਗ ਰਿਹਾ, ਤੇ ਜੇ ਕੋਈ ਹੋਰ ਧੰਦੇ ਆ ਉਹ ਬੜੇ ਸਪੀਡ ਨਾਲ ਵੱਧਦੇ ਆ। ਤੇ ਅਸੀਂ ਜੇ ਦੇਸ਼ ਦੀ ਤਰੱਕੀ ਚਾਹੁੰਣੀ ਆ, ਸਟੇਟ ਦੀ ਤਰੱਕੀ ਚਾਹੁੰਦੇ ਆ, ਲੋਕਾਂ ਨੂੰ ਖੁਸ਼ਹਾਲ ਬਣਾਉਣਾ ਚਾਹੁੰਦੇ, ਤਾਂ ਹੀ ਖੁਸ਼ਹਾਲੀ ਹੋ ਸਕੂਗੀ ਸਾਰੇ ਮੁਲਕ ਵਿੱਚ। ਉਹਦੇ ਲਈ ਕਿ ਖੇਤੀ ਨੂੰ ਕਿਵੇਂ ਕਿਵੇਂ ਸੁਧਾਰਿਆ ਜਾਵੇ, ਇਹਦੀਆਂ 'ਚ ਜਿਹੜੇ ਅੜਿੱਕੇ ਆਉਂਦੇ ਆ ਉਹਨੂੰ ਕਿਵੇਂ ਦੂਰ ਕੀਤਾ ਜਾਵੇ, ਜੇ ਫਸਲਾਂ ਪੈਦਾ ਕਰ ਲੈਂਦੇ ਆ ਉਹਨੂੰ ਖਰੀਦਣ ਵਾਲੇ ਕਿਉਂ ਪਾਸੇ ਹੋ ਜਾਂਦੇ ਆ, ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਨੇ। ਕੇਂਦਰ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ, ਜੇ ਮੈਂ ਕਹਾਂ, ਵਿਤਕਰਾ, ਧੱਕਾ, ਧੋਖਾ ਕਰਦੇ ਰਹੇ ਆ। ਅਸੀਂ ਸਭ ਕੁਝ ਪੈਦਾ ਕਰਦੇ ਹਾਂ ਤੇ ਇਸ ਦੇਸ਼ ਲਈ ਕਰਦੇ ਹਾਂ, ਪਰ ਫਿਰ ਵੀ ਅਸੀਂ ਮੁੱਲ ਖਰੀਦਣੀ ਡੀ ਏ ਪੀ, ਉਹਦੇ ਵਿੱਚ ਵੀ ਲੇਟ ਹੋਣਾ, ਸਾਨੂੰ ਇਸ ਚਿੰਤਾ ਵਿੱਚ ਪਾਉਣਾ, ਉਹ ਬਹੁਤ ਔਖੀਆਂ ਗੱਲਾਂ ਵਿੱਚ।